ਹਾਲ ਹੀ ਵਿੱਚ ਫੈਡਰਲ ਸਰਕਾਰ ਵੱਲੋਂ immigration ਨੀਤੀਆਂ ਵਿੱਚ ਕੀਤੀਆਂ ਤਬਦੀਲੀਆਂ ਤਹਿਤ ਟੈਂਪਰੇਰੀ ਰੈਜ਼ੀਡੈਂਟਸ ਕੋਟੇ ਵਿੱਚ 5% ਦੀ ਕਟੌਤੀ ਦੇ ਨਾਲ-ਨਾਲ international students ਕੋਟੇ ਉੱਪਰ ਵੀ ਹੋਰ ਕੈਪ ਲਾਈ ਜਾ ਰਹੀ ਹੈ। ਪਰ ਪੋਲੀਟੀਕਲ ਸਾਇੰਟਿਸਟ ਡਾਕਟਰ ਸ਼ਿੰਦਰ ਪੁਰੇਵਾਲ ਦਾ ਕਹਿਣਾ ਹੈ ਕਿ canada ਨੂੰ ਇਮੀਗ੍ਰੈਂਟ ਲੋਕਾਂ ਦੀ ਵੱਡੀ ਲੋੜ ਹੈ।
ਵੈਸੇ ਨਾਰਮਲੀ ਕਹਿੰਦੇ ਹੁੰਦੇ ਆ ਵੀ 200 ਬੰਦਿਆਂ ਦੇ ਮਗਰ ਜਾਂ 100 ਜੋੜੇ ਮਗਰ ਜੇ 230 ਬੱਚੇ ਨਹੀਂ ਉਹ ਜੰਮਦੇ ਸਾਲ ਦੇ, ਤੇ ਫਿਰ ਪਾਪੂਲੇਸ਼ਨ ਘਟਣ ਲੱਗ ਪੈਂਦੀ। ਜੇ 230 ਤੋਂ ਘਟ ਜਾਣ, 230 ਦੇ ਨਾਲ ਬਰਾਬਰ ਰਹਿੰਦੀ ਹੈ। ਉਦੋਂ ਵਧਣਗੇ ਤਾਂ ਪਾਪੂਲੇਸ਼ਨ ਵਧੂਗੀ। ਹੁਣ ਸਾਡੇ 145 ਤੇ ਆ ਗਏ, ਜਿਹੜੀ ਨੈਚੁਰਲ ਗਰੋਥ ਆ ਸਾਡੀ 145 ਤੇ ਆ, ਤੇ ਇਹਦਾ ਮਤਲਬ 200 ਜਿਹੜਾ 100 ਕਪਲ ਆ, ਉਹ ਉਹਨਾਂ ਦੇ ਦੋ ਬੱਚੇ ਵੀ ਹੈ ਨਹੀਂ ਹੈ, ਡੇਢ ਬੱਚੇ ਤੋਂ ਵੀ ਘੱਟ ਆ। ਇਸ ਕਰਕੇ ਸਾਨੂੰ ਇਮੀਗ੍ਰੈਂਟਸ ਦੀ ਬਹੁਤ ਜ਼ਰੂਰਤ ਆ ਜੇ ਪਾਪੂਲੇਸ਼ਨ ਵਧਾਉਣੀ ਆ, ਵਰਕ ਫੋਰਸ ਵਧਾਉਣੀ ਆ, ਕਿਉਂਕਿ ਜਿਹੜੀ ਸਾਡੀ ਪਾਪੂਲੇਸ਼ਨ ਵੀ ਆ ਨਾ, ਉਹ ਵੀ ਜ਼ਿਆਦਾ ਸੀਨੀਅਰ ਹੋਈ ਜਾਂਦੀ ਆ, ਓਲਡ ਹੋਈ ਜਾਂਦੀ ਆ। ਉਹਨਾਂ ਨੇ ਇੱਕ ਨਾ ਇੱਕ ਦਿਨ ਤੁਸੀਂ ਕੰਮ ਤੋਂ ਹਟਣਾ ਹੈ। ਸਾਨੂੰ ਲੋੜ ਹੈ ਯੰਗ ਪਾਪੂਲੇਸ਼ਨ ਦੀ, ਜਿਹੜੇ 40 45 ਸਾਲ ਕੰਮ ਕਰ ਸਕਣ।
ਸਰਵੇ ਵਿੱਚ ਹਿੱਸਾ ਲੈਣ ਵਾਲੇ 67% ਲੋਕਾਂ ਦਾ ਕਹਿਣਾ ਸੀ ਕਿ international students ਦੀ ਗਿਣਤੀ ਘਟਾਉਣ ਅਤੇ ਉਹਨਾਂ ਦੇ ਕੰਮ ਕਰਨ ਦੇ ਘੰਟਿਆਂ ਵਿੱਚ ਕਟੌਤੀ ਦੀ ਲੋੜ ਹੈ, ਜਦਕਿ 26% ਦਾ ਕਹਿਣਾ ਸੀ ਕਿ ਇੰਟਰਨੈਸ਼ਨਲ ਸਟੂਡੈਂਟ ਪ੍ਰੋਗਰਾਮ ਦੀ ਹੋ ਰਹੀ ਦੁਰਵਰਤੋਂ ਨੂੰ ਰੋਕਣ ਲਈ ਸਰਕਾਰ ਵੱਲੋਂ ਢੁਕਵੇਂ ਕਦਮ ਚੁੱਕੇ ਗਏ ਹਨ। ਪਰ ਮੁਲਕ ਵਿੱਚ ਸਧਾਰਨ ਬੰਦੇ ਦੀ ਐਫੋਰਡੇਬਿਲਟੀ ਪਹੁੰਚ ਤੋਂ ਬਾਹਰ ਹੋਣ ਲਈ ਫੈਡਰਲ ਸਰਕਾਰ ਦੀਆਂ ਨੀਤੀਆਂ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ।
ਪ੍ਰੈਪਰੇਸ਼ਨ ਪੂਰੀ ਨਹੀਂ ਕੀਤੀ ਇਹਨਾਂ ਨੇ ਨਾ। ਜਿਹੜੇ ਡੈਮੋਗ੍ਰਾਫਰ ਆ, ਜਿਹੜੇ ਆਬਾਦੀ ਦੀ ਸਟੱਡੀ ਕਰਦੇ ਆ, ਉਹ ਤੁਹਾਨੂੰ 60 ਸਾਲ 70 ਸਾਲ ਪਹਿਲਾਂ ਦੱਸ ਦਿੰਦੇ ਆ ਕਿ ਤੁਸੀਂ ਅੱਜ ਜੇ ਉਹਨਾਂ ਨੂੰ ਪੁੱਛਦੇ ਆ ਨਾ, ਉਹ ਦੱਸਣਗੇ ਵੀ 2070 ਨੂੰ ਕਿੰਨੀ ਪਾਪੂਲੇਸ਼ਨ ਹੋਣੀ ਆ। ਸੋ ਫੇਰ ਸਰਕਾਰਾਂ ਇਮੀਗ੍ਰੈਂਟਸ ਨੂੰ ਕਿੰਨੇ ਸੱਦਦੀਆਂ ਆ, ਸਾਡਾ ਨੈਚੁਰਲ ਰੇਟ ਕੀ ਆ ਗਰੋਥ ਦਾ, ਸਾਡਾ ਡੈਥ ਰੇਟ ਕੀ ਆ, ਸਾਰਾ ਕੁਝ ਕਾਊਂਟ ਕਰਕੇ। ਸੋ ਇਹਨਾਂ ਗੱਲਾਂ ਕਰਕੇ ਪਿਛਲੇ ਕੋਈ 10 ਸਾਲਾਂ ਦੇ ਵਿੱਚ ਸਾਡੇ ਆ ਪ੍ਰੋਬਲਮ ਆਈ ਹੈ। ਉਹ ਇਮੀਗ੍ਰੈਂਟਸ ਦਾ ਇਕੱਲਿਆਂ ਦਾ ਕਰਕੇ ਨਹੀਂ ਹੈ, ਉਹ ਜਿਹੜੀ ਸਾਡੀ ਪਾਪੂਲੇਸ਼ਨ ਗਰੋਥ ਹੋਣੀ ਸੀ, ਉਹਦੇ ਹਿਸਾਬ ਦੇ ਨਾਲ ਸਰਕਾਰ ਨੇ ਕੋਈ ਪਾਲਿਸੀ ਨਹੀਂ ਬਣਾਈ।
ਜਿਹੜੇ ਹਿਸਾਬ ਨਾਲ ਰਾਈਟ now ਬਿਨਾਂ ਕੁਆਲੀਫਿਕੇਸ਼ਨ ਤੋਂ ਸਟੂਡੈਂਟ ਆ ਰਹੇ ਆ, ਬਿਨਾਂ ਕੁਆਲੀਫਿਕੇਸ਼ਨ ਤੋਂ ਵਿਜ਼ਟਰ ਇੱਥੇ ਆ ਰਹੇ ਹੈਗੇ ਆ, ਜਿਹੜੇ ਇੱਥੇ ਆ ਕੇ ਫਿਰ ਵਰਕ ਪਰਮਿਟ ਅਪਲਾਈ ਕਰਦੇ ਆ। ਤੁਸੀਂ ਕਿੰਨੀਆਂ ਚੀਜ਼ਾਂ ਸੁਣ ਰਹੇ ਹੋ, LMIAs ਦੇ ਬਾਰੇ ਸੁਣ ਰਹੇ ਹੋ, ਰਿਊਮਰਸ ਨੇ ਕਿ ਇਹ ਸੈੱਲ ਹੋ ਰਹੀਆਂ, ਹੋ ਸਕਦਾ ਹੋ ਰਹੀਆਂ ਹੋਣ। ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ।
Immigration lawyer Rajveer Singh Dhillon ਦਾ ਕਹਿਣਾ ਹੈ ਕਿ canada ਨੂੰ immigration ਦੀ ਲੋੜ ਹੈ, ਪਰ ਇਸ ਲਈ ਸਰਕਾਰ ਨੂੰ ਉਸਾਰੂ ਨੀਤੀਆਂ ਬਣਾਉਣੀਆਂ ਚਾਹੀਦੀਆਂ ਹਨ।
ਵੈਸੇ ਜਿਹੜੀ ਉਹ ਪਾਲਿਸੀ ਹੈ, ਜਿਹੜੀ ਕਰੰਟ ਆਪਾਂ ਦੇਖ ਰਹੇ ਹਾਂ ਲਿਬਰਲ ਐਨਡੀਪੀ ਗਵਰਨਮੈਂਟ ਦੀ, ਇਹ ਬਿਲਕੁਲ ਕੰਡੈਮ ਕਰਨ ਵਾਲੀ ਗੱਲ ਹੈਗੀ ਆ। ਇਹ ਕੰਟਰੋਲਡ ਹੋਣੀ ਚਾਹੀਦੀ ਆ। ਸਾਨੂੰ ਸਟੂਡੈਂਟ ਚਾਹੀਦੇ ਨੇ। ਸਟੂਡੈਂਟ ਜਿਹੜੇ ਚਾਹੀਦੇ ਆ, ਉਹ ਸਾਡਾ ਐਸੈਟ ਆ। ਸਾਨੂੰ ਇੱਕ ਮਲਟੀ ਫੇਸਡ ਪ੍ਰੋਫੈਸ਼ਨਲ ਮਿਲਦਾ ਜਿਹਦਾ ਮਲਟੀ ਫੇਸਡ ਐਕਸਪੀਰੀਅੰਸ ਹੁੰਦਾ ਵਾ, ਕਿਉਂਕਿ ਅਸੀਂ ਮਲਟੀਕਲਚਰਲ ਕੰਟਰੀ ਆ। ਸਾਨੂੰ ਟੈਂਪਰੇਰੀ ਫੋਰਨ ਵਰਕਰ ਚਾਹੀਦੇ ਨੇ, ਪਰ ਸਕਿਲਡ ਵਰਕਰ ਚਾਹੀਦੇ ਨੇ ਜਿਹੜੇ ਸਾਡੀ ਇਕਨੋਮੀ ਨੂੰ ਕੰਟਰੀਬਿਊਟ ਕਰਨ।
ਓਮਨੀ ਲੈਜੇ ਪੋਲ ਵਿੱਚ ਹਿੱਸਾ ਲੈਣ ਵਾਲੇ 80% ਲੋਕਾਂ ਦਾ ਕਹਿਣਾ ਸੀ ਕਿ ਆਉਣ ਵਾਲੀਆਂ ਫੈਡਰਲ ਚੋਣਾਂ ਵਿੱਚ immigration ਦਾ ਮਾਮਲਾ ਇੱਕ ਮੁੱਦਾ ਬਣੇਗਾ, ਜਦਕਿ 54% ਲੋਕਾਂ ਦਾ ਮਤ ਸੀ ਕਿ immigration ਪਾਲਿਸੀਜ਼ ਲੋਕਾਂ ਦੇ ਵੋਟ ਪਾਉਣ ਦੇ ਰੁਝਾਨ ਨੂੰ ਪ੍ਰਭਾਵਿਤ ਕਰਦੀਆਂ ਹਨ। ਸਰਵੇ ਵਿੱਚ ਹਿੱਸਾ ਲੈਣ ਵਾਲੇ 35% ਲੋਕਾਂ ਦਾ ਕਹਿਣਾ ਸੀ ਕਿ immigration ਦਾ ਮਾਮਲਾ ਵੋਟਰਾਂ ਵੱਲੋਂ ਲਏ ਜਾਣ ਵਾਲੇ ਫੈਸਲੇ ਤੇ ਵੱਡਾ ਪ੍ਰਭਾਵ ਪਾਏਗਾ। ਕੁਝ ਹਲਕਿਆਂ ਦਾ ਕਹਿਣਾ ਹੈ ਕਿ ਫੈਡਰਲ ਸਰਕਾਰ ਨੇ ਲੇਬਰ ਦੀ ਘਾਟ ਪੂਰੀ ਕਰਨ ਅਤੇ ਆਪਣੇ ਵਿੱਤੀ ਸਰੋਤ ਵਧਾਉਣ ਲਈ immigration ਅਤੇ ਇੰਟਰਨੈਸ਼ਨਲ ਸਟੂਡੈਂਟ ਕੋਟੇ ਵਿੱਚ ਅੰਨ੍ਹੇਵਾਹ ਵਾਧਾ ਕੀਤਾ ਹੈ, ਜਿਸ ਕਾਰਨ ਆਮ ਲੋਕਾਂ ਦੀ ਅਫੋਰਡੇਬਿਲਟੀ ਅਤੇ ਰਹਿਣ ਸਹਿਣ ਤੇ ਮਾੜਾ ਅਸਰ ਪੈ ਰਿਹਾ ਹੈ। ਤਾਂ ਕੀ ਇਹ ਸਭ ਕੁਝ ਆਉਣ ਵਾਲੀਆਂ ਫੈਡਰਲ ਚੋਣਾਂ ਵਿੱਚ ਇੱਕ ਮੁੱਦਾ ਬਣ ਸਕਦਾ ਹੈ?
ਬਣਨਾ ਚਾਹੀਦਾ ਆ, ਕਿਉਂਕਿ ਇਹ ਬਹੁਤ ਵੱਡੀ ਗੱਲ ਆ। ਜੇ ਤੁਸੀਂ ਇੱਕ ਦੇਸ਼ 'ਚ ਆਉਂਦੇ ਆ, ਤੁਹਾਡੇ ਕੋਲ ਖਾਣ ਨੂੰ ਜਾਂ ਕੁਛ ਹੈ ਨਹੀਂ, ਤੁਹਾਡੇ ਕੋਲ ਜੋਬਾਂ ਹੀ ਨਹੀਂ ਹੈਗੀਆਂ, ਫਿਰ ਤੁਸੀਂ ਕਿੱਦਾਂ ਕਰੋਗੇ ਕੰਮ? ਤੁਸੀਂ ਸਰਵਾਈਵ ਨਹੀਂ ਕਰ ਸਕਦੇ ਇਸ ਦੇਸ਼ ਵਿੱਚ। ਸੋ have to ਗੱਲ ਹੋਣੀ ਚਾਹੀਦੀ ਆ।
ਇਹ ਵੱਡਾ ਇਸ਼ੂ ਹੋਣਾ ਵੀ ਚਾਹੀਦਾ ਆ, because ਕਿਉਂਕਿ ਜਿਹੜੇ ਅਨਪਲੈਨਡ immigration ਆ, ਉਹਦੇ 'ਚ ਜਿਹੜੇ ਬੱਚੇ, ਜਿਹੜੇ ਨਵੇਂ ਲੋਕ ਆ ਰਹੇ ਨੇ, ਉਹ ਵੀ ਸਫਰ ਕਰ ਰਹੇ ਆ। ਸੋ ਇਹਦੇ ਨਾਲ ਇਹਦਾ ਉਹਨਾਂ ਨੂੰ ਉਹਨਾਂ ਦੀ ਜ਼ਿੰਦਗੀ 'ਤੇ ਬਹੁਤ ਅਸਰ ਪੈ ਰਿਹਾ ਹੈ। ਜਿਹੜੇ ਲੋਕ canada ਨੂੰ ਇਹ ਦੇਖ ਕੇ ਆਉਂਦੇ, ਬਹੁਤ ਵਧੀਆ ਕੰਟਰੀ, ਅਸੀਂ ਸੈੱਟ ਹੋਵਾਂਗੇ, ਆਪਣੀ ਪਿੱਛੇ ਚੰਗੀ ਭਲੀ ਜ਼ਿੰਦਗੀ ਛੱਡ ਕੇ, ਵਧੀਆ ਜੋਬਾਂ ਛੱਡ ਕੇ ਇੱਧਰ ਮੂਵ ਹੋ ਰਹੇ ਆ, ਇੱਥੇ ਆ ਕੇ ਉਹਨਾਂ ਦਾ ਵਿਚਾਰਿਆਂ ਦਾ ਵੱਟਿਆ ਕੁਛ ਨਹੀਂ ਜਾਂਦਾ।
ਐਨੀ immigration ਹੁੰਦੀ ਹੈ ਇੱਥੇ, ਰਾਈਟ, ਜਿਹੜਾ ਇਨਫਰਾਸਟ੍ਰਕਚਰ ਹੈ ਉਹ ਚਾਹੀਦਾ ਪਹਿਲਾਂ। ਇਹੀ ਹੈ ਬਸ ਗੱਲ। I think ਇਹੀ ਹੈ ਡਰ ਲੋਕਾਂ ਨੂੰ ਵੀ immigration ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਹੋ ਗਈ ਸੀ ਇੱਥੇ ਤੇ ਘਰ ਰਹਿਣ ਲਈ ਬੜਾ ਇਨਫ ਬਣਾਈ ਨਹੀਂ ਸੀ, ਹਸਪੀਟਲ ਇਨਫ ਹੈ ਨਹੀਂ ਸੀ।
ਹੁਣ ਜਸਟਨ ਟਰੂਡੋ ਦੇ ਨੰਬਰ ਕਿਉਂ ਘਟੀ ਜਾਂਦੇ ਆ? ਉਹਨਾਂ ਨੇ ਦੇਖਿਆ ਕਿ ਇਹਨਾਂ ਨੇ ਅੰਨ੍ਹੇਵਾਹ immigration ਕੀਤੀ ਹੈ, ਇਹਨਾਂ ਦੀ ਕੋਈ ਪਾਲਿਸੀ ਹੈ ਨਹੀਂ। ਕੋਈ ਇੱਦਾਂ ਦੀ ਸਰਕਾਰ ਦੇਖੀ ਹੈ ਕਿ ਕਦੇ ਇੱਕ ਪਾਲਿਸੀ ਤੁਸੀਂ ਕ੍ਰੀਏਟ ਕਰ ਲਓ ਤਾਂ ਉਹਦਾ ਤੁਹਾਨੂੰ ਇੰਪਲੀਕੇਸ਼ਨ ਨਾ ਪਤਾ ਹੋਵੇ, ਇਹਦਾ ਹੋਰ ਵੀ ਕੁਝ ਸਾਈਡ ਦੇਖਣੇ ਹੁੰਦੇ।
Dilbar Kang, Omni News, Vancouver.